babushahi ਦੇਖ ਰਹੇ ਤੁਸੀਂ, Punjab ਨੂੰ ਮਹਾ Punjab ਬਣਾਉਣ ਦੀ ਚਰਚਾ ਫੇਰ ਤੋਂ ਚੱਲੀ ਹੈ। ਸਿਆਸਤ ਇਸ ਤੇ ਭਖ ਰਹੀ ਹੈ ਕਿਉਂਕਿ Punjab ਅਤੇ Haryana ਵਿਚਕਾਰ ਐਸ ਵਾਈ ਐਲ ਦੇ ਮੁੱਦੇ ਤੇ ਜਿਹੜਾ ਇੱਕ ਵਿਵਾਦ ਚੱਲ ਰਿਹਾ, ਜਿਹੜਾ ਇੱਕ ਝਗੜਾ ਚੱਲ ਰਿਹਾ, ਜਿਹੜੀ ਡਿਸਕਸ਼ਨ ਚੱਲ ਰਹੀ ਹੈ, ਉਸ ਤੇ ਜਿਹੜੇ ਰਿਐਕਸ਼ਨਸ ਲਗਾਤਾਰ ਆਉਂਦੇ ਨੇ। ਤੇ ਉਸ ਦੇ ਵਿੱਚ ਹੁਣ ਜਿਹੜੀ ਰੀਸੈਂਟ ਡਿਵੈਲਪਮੈਂਟਸ ਹੋਈਆਂ ਉਹਨਾਂ ਦੀ ਗੱਲ ਕਰੀਏ ਤਾਂ ਪਹਿਲਾਂ Punjab ਦੇ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕਿਹਾ ਕਿ Punjab, Haryana ਤੇ ਹਿਮਾਚਲ ਮੁੜ ਤੋਂ ਇਕੱਠੇ ਕਰ ਦੇਣੇ ਚਾਹੀਦੇ ਆ ਤੇ ਉਹ ਪਾਣੀਆਂ ਦਾ ਜਿਹੜਾ ਹੱਲ ਹੈ ਉਹ ਹੋ ਸਕਦਾ। ਉਸ ਤੋਂ ਬਾਅਦ Haryana ਦੇ ਮੁੱਖ ਮੰਤਰੀ, ਜਿਨ੍ਹਾਂ ਨੇ ਕੱਲ੍ਹ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗ ਕੀਤੀ ਹੈ ਜਿਹੜੀ ਐਸ ਵਾਈ ਐਲ ਦੇ ਮੁੱਦੇ ਤੇ ਹੋਈ ਹੈ, ਤੇ ਮੀਟਿੰਗ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਇਸ ਗੱਲ ਨਾਲ ਕੋਈ ਇਤਰਾਜ਼ ਨਹੀਂ ਜੇਕਰ ਮੁੜ ਤੋਂ ਇਕੱਠੇ ਕੀਤਾ ਜਾਂਦਾ। ਸੋ ਇਸ ਤੇ ਹੁਣ ਜਿਹੜੀ ਸਿਆਸਤ ਹੋ ਰਹੀ ਹੈ ਤੇ ਇਸ ਗੱਲ ਤੇ ਕਈ ਲੀਡਰਾਂ ਦਾ, ਸਪੈਸ਼ਲੀ ਜਿਹੜੇ ਚੰਡੀਗੜ੍ਹ ਦੇ ਲੀਡਰ ਨੇ ਤੇ ਜਿਹੜੇ ਸਿੱਖ ਸਕਾਲਰ ਨੇ, ਉਹਨਾਂ ਦਾ ਇਸ ਤੇ ਕੀ ਕਹਿਣਾ, ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ। ਗੁਰਤੇਜ ਸਿੰਘ ਜੀ, ਕੀ ਤੁਸੀਂ ਮੰਨਦੇ ਹੋ ਜਿਸ ਤਰ੍ਹਾਂ ਦੇ ਨਾਲ Punjab ਅਤੇ Haryana ਦੇ ਸਿਆਸਤਦਾਨਾਂ ਦੇ ਬਿਆਨ ਆ ਰਹੇ, ਐਸ ਵਾਈ ਐਲ ਦਾ ਮੁੱਦਾ ਫੇਰ ਭਖਿਆ ਹੋਇਆ, ਉਹ ਕਹਿ ਰਹੇ ਨੇ ਕਈ ਲੀਡਰ ਵੀ ਮੁੜ ਤੋਂ Punjab ਨੂੰ ਮਹਾ Punjab ਬਣਾਇਆ ਜਾਵੇ ਤੇ ਇਹ ਮਸਲਾ ਹੱਲ ਹੋ ਸਕਦਾ ਹੈ?
ਦੇਖੋ ਜੀ, ਇਹ ਜਿਹੜਾ ਜਿਹੜਾ Punjab ਬਣਾਇਆ ਹੈ ਨਾ, ਪੰਜਾਬੀ ਸੂਬਾ ਬਣਾਇਆ, ਇਹ ਬਹੁਤ ਜ਼ਿਆਦਾ ਕੁਰਬਾਨੀਆਂ ਦੇ ਕੇ ਬਣਾਇਆ ਹੋਇਆ।
ਜੀ,
ਉੱਨੀ ਸੌ ਵੀਹ ਦੇ ਵਿੱਚ ਨਾਗਪੁਰ ਸੈਸ਼ਨ ਦੇ ਵਿੱਚ ਕਾਂਗਰਸ ਨੇ ਪ੍ਰੋਮਿਸ ਕੀਤਾ ਸੀਗਾ ਕਿ ਅਸੀਂ ਜਦੋਂ ਆਜ਼ਾਦੀ ਆਈ ਤਾਂ ਅਸੀਂ ਸਾਰੇ ਸੂਬਿਆਂ ਨੂੰ ਪੰਜਾਬੀ ਬੋਲੀ, ਮਤਲਬ ਬੋਲੀਆਂ ਦੇ ਆਧਾਰ ਦੇ ਉੱਤੇ ਸੂਬਿਆਂ ਨੂੰ ਅਸੀਂ ਰੀਆਰਗੇਨਾਈਜ਼ ਕਰਾਂਗੇ। ਸਾਰੇ ਸੂਬੇ ਔਰ ਰੀਆਰਗੇਨਾਈਜ਼ ਹੋ ਹੋ ਗਏ ਸਨ ਅਤੇ ਸਿਰਫ Punjab ਹੀ ਰੀਆਰਗੇਨਾਈਜ਼ ਨਹੀਂ ਸੀ ਹੋਇਆ। ਇਸ ਦੇ ਉੱਤੇ ਕਾਫੀ ਲੰਮੀ ਜਦੋਜਹਿਦ ਚੱਲੀ। ਸਭ ਤੋਂ ਪਹਿਲਾਂ ਜਿਹੜਾ ਸੀਗਾ ਉੱਨੀ ਸੌ ਅਠਤਾਲੀ ਦੇ ਵਿੱਚ ਇੱਕ ਆਈ ਸੀ, ਪੰਦਰਾਂ ਨਵੰਬਰ ਉੱਨੀ ਸੌ ਅਠਤਾਲੀ ਨੂੰ ਇੱਕ ਪ੍ਰਪੋਜ਼ਲ। ਉਹ ਸਾਰੇ ਜਿੰਨੇ Punjab ਦੇ ਐਮ ਐਮ ਐਲ ਏ ਸਨ, ਪ੍ਰਤਾਪ ਸਿੰਘ ਕੈਰੋਂ ਤੋਂ ਬਿਨਾਂ, ਉਹਨਾਂ ਸਾਰਿਆਂ ਨੇ ਕਿਹਾ ਸੀਗਾ ਕਿ ਪੰਜਾਬੀ ਸੂਬਾ ਜਿਹੜਾ ਜਿਹੜਾ ਮੌਜੂਦਾ ਸਟੇਟ ਹੈਗਾ, ਇਸ ਨੂੰ ਪੰਜਾਬੀ ਸੂਬਾ ਡਿਕਲੇਅਰ ਕਰਤਾ ਜਾਵੇ ਜਾਂ ਪੰਜਾਬੀ ਸੂਬਾ ਕਾਰਵ ਕਰਤਾ ਜਾਵੇ ਇਹਦੇ ਵਿੱਚੋਂ। ਇਸ ਤੋਂ ਬਾਅਦ ਗਿਆਨੀ ਕਰਤਾਰ ਸਿੰਘ ਨੇ ਇਹ ਕਰਵਾਇਆ ਸੀ ਔਰ ਉਹਨਾਂ ਨੇ ਹੀ ਅਸੈਂਬਲੀ ਦੇ ਵਿੱਚ, ਕਨਸਟੀਟਿਊਂਟ ਅਸੈਂਬਲੀ ਦੇ ਵਿੱਚ ਜਾ ਕੇ ਇਹ ਰਿਕੁਐਸਟ ਕੀਤੀ ਸੀਗੀ ਕਿ ਜਾਂ ਤਾਂ ਇਸ ਨੂੰ Punjab ਨੂੰ ਪੰਜਾਬੀ ਸੂਬਾ ਬਣਾ ਦਿਓ, ਪੰਜਾਬੀ ਇਸ ਦੀ ਬੋਲੀ ਡਿਕਲੇਅਰ ਕਰ ਦਿਓ, ਜਾਂ ਇਸ ਦੇ ਵਿੱਚੋਂ ਪੰਜਾਬੀ ਸੂਬਾ ਕਾਰਵ ਕਰ ਦਿਓ। ਫਿਰ ਸੱਚਰ ਫਾਰਮੂਲਾ ਆਇਆ, ਫਿਰ ਉਹ ਜਿਹੜਾ ਸੀਗਾ ਇੱਕ ਹੋਰ ਫਾਰਮੂਲਾ ਆਇਆ ਜਿਸ ਦੇ ਵਿੱਚ ਇਹਨਾਂ ਨੇ ਰੀਜਨਲ ਫਾਰਮੂਲਾ, ਜਿਸ ਦੇ ਵਿੱਚ ਪੰਜਾਬੀ ਰੀਜਨ ਡੀ ਡਿਮਾਰਕੇਟ ਕੀਤੀ ਗਈ। ਜਿਹੜੀ ਪੰਜਾਬੀ ਰੀਜਨ ਡਿਮਾਰਕੇਟ ਕੀਤੀ ਗਈ ਸੀ, ਉਸ ਦੇ ਵਿੱਚ ਹਰ ਕਿਸਮ ਦੇ ਇਨਸਾਨ ਸਨ। ਉਸ ਦੇ ਵਿੱਚ ਇੱਕ ਇਹ ਵਰਿੰਦਰ ਸੀ, ਇਹਨਾਂ ਦਾ ਆਰ ਐਸ ਜਿਹੜੇ ਮਹਾਸ਼ਾਂ ਦਾ, ਜਲੰਧਰ ਵਾਲਿਆਂ ਦਾ ਰਿਪਰੈਜ਼ੈਂਟੇਟਿਵ, ਹੋਰ ਦੇ ਚੌਧਰੀ ਦੇਵੀ ਲਾਲ ਸੀਗਾ, ਗਿਆਨੀ ਕਰਤਾਰ ਸਿੰਘ ਸੀਗੇ। ਸਾਰੇ ਦੇ ਸਾਰੇ ਨਾ ਕੰਪੋਜ਼ਿਟ Punjab ਦੇ ਜਿੰਨੇ ਵੀ ਇੰਪੋਰਟੈਂਟ ਲੀਡਰ ਸਨ, ਉਹਦੇ ਵਿੱਚ ਸ਼ਾਮਲ ਸਨ। ਉਹਨਾਂ ਨੇ ਸੁਜੈਸਟ ਕੀਤਾ ਸੀ ਕਿ ਆਹ ਜ਼ਿਲ੍ਹੇ ਹੈਗੇ ਜਿਹੜੇ, ਇਹਨਾਂ ਦਾ ਪੰਜਾਬੀ ਸੂਬਾ ਬਣਾ ਦਿਓ। ਔਰ ਉਹਨਾਂ ਨੇ ਜਿਹੜੀ ਉਦੋਂ ਕੋਈ ਵੀ ਰੌਲਾ ਨਹੀਂ ਸੀ ਪੈਣਾ, ਕਿਉਂਕਿ ਸਾਰੇ ਆਪਣੇ ਆਪ ਮੰਨ ਰਹੇ ਸੀ। ਔਰ ਜਿਹੜਾ ਉਹ ਪੰਜਾਬੀ ਸੂਬਾ ਉਸ ਵੇਲੇ ਗਿਆਨੀ ਕਰਤਾਰ ਸਿੰਘ ਤੇ ਅਕਾਲੀ ਮੰਨ ਰਹੇ ਮੰਨ ਰਹੇ ਸੀਗੇ, ਉਸ ਦੇ ਵਿੱਚ ਸਿੱਖਾਂ ਦੀ ਮੈਜੋਰਿਟੀ, ਸਿੱਖ ਪੰਤਾਲੀ ਪਰਸੈਂਟ ਮਾਈਨੋਰਿਟੀ ਦੇ ਵਿੱਚ ਸਨ।
ਅੱਛਾ।
ਸਿੱਖ ਪੰਤਾਲੀ ਸਨ ਤੇ ਹਿੰਦੂ ਪਚਵੰਜਾ ਸਨ। ਕਾਂਗੜੇ ਦਾ ਜ਼ਿਲ੍ਹਾ ਵੀ ਵਰਿੰਦਰ ਨੇ ਕਿਹਾ ਕਿ ਇਹ ਇਹਦੇ ਵਿੱਚ ਪਾ ਲਓ। ਚੰਡੀਗੜ੍ਹ ਉਹਨਾਂ ਨੇ ਕਿਹਾ ਇਹਦੇ ਵਿੱਚ ਸ਼ਾਮਲ ਹੋਣਾ ਚਾਹੀਦਾ। ਤੇ ਜਦੋਂ ਇਹਨਾਂ ਨੇ ਬਣਾਇਆ, ਤੁਸੀਂ ਤੁਹਾਡੇ ਸਾਹਮਣੇ ਕੀ ਬਣਾਇਆ। ਇਹ ਉਸ ਵੇਲੇ ਇੱਕ ਇਹਨਾਂ ਦਾ ਸੀਗਾ, ਉਹਨਾਂ ਨੇ ਇਹ ਇਹ ਪ੍ਰਚਾਰ ਕੀਤਾ ਸੀ ਆਰੀਆ ਸਮਾਜੀ ਜਲੰਧਰ ਵਾਲਿਆਂ ਨੇ ਕਿ ਮਹਾ Punjab ਬਣਾਓ, ਮਹਾ Punjab ਦੇ ਵਿੱਚ ਹਿਮਾਚਲ ਨੂੰ ਵੀ ਪਾ ਦਿਓ, ਹੋਰ ਇਲਾਕੇ ਵੀ ਪਾ ਦਿਓ। ਜਦੋਂ ਪੰਜਾਬੀ ਸੂਬਾ ਬਣ ਗਿਆ ਉੱਨੀ ਸੌ ਛਿਆਹਠ ਦੇ ਵਿੱਚ, ਫਿਰ ਇਹਨਾਂ ਨੇ ਸਿੱਖਾਂ ਨੇ ਇੱਕ ਕਾਫੀ ਅਕਾਲੀਆਂ ਨੇ ਬਹੁਤ ਰੌਲਾ ਪਾਇਆ ਕਿ ਸਾਡੇ ਇੰਨੇ ਤਾਂ ਬਾਹਰ ਰਹਿ ਗਏ। ਉਹਨਾਂ ਨੇ ਕਿਹਾ ਸਰਸਾ, ਗੂਲਾ, ਟੋਹਾਣਾ, ਕਰਨਾਲ, ਇਹ ਫਤਿਹਾਬਾਦ ਤੇ ਇਹ ਸਾਰੇ Punjab ਦੇ ਵਿੱਚ ਹੋਣੇ ਚਾਹੀਦੇ ਆ। ਗੰਗਾ ਨਗਰ ਦਾ ਇਲਾਕਾ ਇਹਨਾਂ ਨੇ ਮੰਗਿਆ। ਇਹਨਾਂ ਨੇ ਇੱਕ ਊਨਾ ਤੇ ਇੱਕ ਜਿਹੜਾ ਇੱਧਰਲੇ ਪਾਸੇ ਇੱਕ ਪਹਾੜੀ ਇਲਾਕਾ ਹੈ Haryana ਏ ਦਾ, ਉਹ ਉਹ ਮੰਗਿਆ। ਇਹ ਹਰ ਜਗ੍ਹਾ ਦੇ ਉੱਤੇ ਇਹ ਇਸ ਨੂੰ ਵੱਡਾ ਕਰਨ ਦੀ ਕੋਸ਼ਿਸ਼ ਕਰਦੇ ਰਹੇ ਹੈ ਤੇ ਹਰ ਜਗ੍ਹਾ ਦੇ ਉੱਤੇ ਉਹ ਉਹ ਜਿਹੜੇ ਕਮੇਟੀ ਬਣਾਈ ਗਈ ਅਸੈਸਮੈਂਟ ਕਰਨ ਵਾਸਤੇ ਵੀ Punjab ਇਹ ਕਿਸ ਤਰ੍ਹਾਂ ਦਾ ਬਣਨਾ ਚਾਹੀਦਾ, ਉਹਨਾਂ ਨੇ ਮਹਾਂ Punjab ਵਾਲਿਆਂ ਦੀ ਗੱਲ ਮੰਨੀ ਕਿ ਜੀ ਪੰਜਾਬੀ ਕੋਈ ਬੋਲੀ ਨਹੀਂ ਹੈ, ਪੰਜਾਬੀ ਦੀ ਲੋੜ ਨਹੀਂ, ਇਹ ਹਿੰਦੀ ਦੇ ਵਿੱਚ, ਦੇਵਨਾਗਰੀ ਭਾਸ਼ਾ ਦੇ ਵਿੱਚ, ਦੇਵਨਾਗਰੀ ਅੱਖਰਾਂ ਦੇ ਵਿੱਚ ਪੰਜਾਬੀ ਲਿਖਿਆ ਕਰਨ ਤੇ ਹਾਂ, ਔਰ ਇਹ ਇਹ ਇਸ ਕਰਕੇ ਇਹਦੀ ਕੋਈ ਲੋੜ ਨਹੀਂ ਤੇ ਇਹ ਸਿਰਫ ਚੰਦ ਲੋਕਾਂ ਦੀ ਡਿਮਾਂਡ ਹੈ, ਉਹ ਫਿਰਕਾ ਪ੍ਰਸਤੀ ਤੋਂ ਤੇ ਆਧਾਰਿਤ ਹੈ। ਫਿਰਕਾ ਪ੍ਰਸਤ ਉਹ ਆਪ ਸਨ। ਜਿਸ ਵੇਲੇ ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬੀ ਸੂਬਾ ਬਣਿਆ ਤਾਂ ਉਸ ਵੇਲੇ ਫਿਰ ਇਹ ਇਹ ਲੋਕ ਸਾਰੇ ਇਕੱਠੇ ਹੋ ਕੇ ਗਏ ਇਹਦੇ ਕੋਲ, ਗੁਲਜ਼ਾਰੀ ਲਾਲ ਨੰਦਾ ਕੋਲ। ਤੇ ਪਹਿਲਾਂ ਇਹ ਇੰਦਰਾ ਗਾਂਧੀ ਨੇ ਵੀ ਇਸ ਦੇ ਵਿੱਚ ਇੰਟਰਵੀਨ ਕਰਨ ਦੀ ਕੋਸ਼ਿਸ਼ ਕੀਤੀ। ਉਹ ਕਹਿੰਦੀ ਹੈ ਆਪਣੀ ਲਾਈਫ ਸਟੋਰੀ ਦੇ ਵਿੱਚ, ਮਾਈ ਮਾਈ ਸਟੋਰੀ ਆ, ਉਹ ਕਹਿੰਦੀ ਹੈ ਕਿ ਮੈਂ ਗੁਲਜ਼ਾਰੀ ਲਾਲ ਨੰਦਾ ਨੂੰ ਮਿਲੀ ਤੇ ਸ਼ਾਸਤਰੀ ਜੀ ਨੂੰ ਮਿਲੀ, ਮੈਂ ਸਾਰਿਆਂ ਨੂੰ ਮੈਂ ਮੈਨੂੰ ਪਤਾ ਲੱਗਿਆ ਵੀ ਹੁਕਮ ਸਿੰਘ ਪੰਜਾਬੀ ਸੂਬੇ ਦੇ ਹੱਕ ਦੇ ਵਿੱਚ ਰਿਪੋਰਟ ਦੇਣ ਲੱਗਿਆ ਤੇ ਮੈਂ ਉਹਨੂੰ ਇਹਨੂੰ ਰੋਕਣਾ ਚਾਹੀਦਾ। ਉਹ ਕਹਿੰਦੇ ਵੀ ਤੂੰ ਤੈਨੂੰ don't bother. ਕਹਿੰਦੀ I was but I was bothered we what will happen to the Hindus of Punjab. ਹੁਣ ਜੇ ਪੰਜਾਬੀ ਸੂਬਾ ਬਣ ਜਾਂਦਾ ਪੰਜਾਬੀ ਦੇ ਆਧਾਰ ਦੇ ਉੱਤੇ ਤਾਂ ਹਿੰਦੂਆਂ ਨੂੰ ਕੀ ਤਕਲੀਫ ਹੁੰਦੀ ਹੈ ਉਹਦੇ ਨਾਲ?
ਜੀ।
ਲੇਕਿਨ ਇਹਨਾਂ ਨੇ ਇੱਕ ਹਿੰਦੂ ਤੇ ਸਿੱਖ ਸਵਾਲ ਬਣਾ ਲਿਆ ਤੇ ਹੁਣ ਫਿਰ ਇਹ ਇਸ ਨੂੰ ਜੇ ਮਾੜੀ ਮੋਟੀ ਜੇ ਪੰਜਾਬੀ ਉਹ ਬੋਲੀ ਸੈਟਲ ਹੋ ਗਈ ਪੰਜਾਬੀ ਸੂਬੇ ਦੀ, ਤਾਂ ਉਸ ਤੋਂ ਬਾਅਦ ਇਹਨਾਂ ਨੇ ਉਸ ਦੇ ਵਿੱਚ ਲਾਗੂ ਨਹੀਂ ਹੋਣ ਦਿੱਤਾ।
ਸੋ ਕੀ ਇਹ ਇਹ ਤਮਾਸ਼ਾ ਥੋੜ੍ਹਾ ਵੀ ਜਦੋਂ ਮਰਜ਼ੀ ਜਿਉਂ ਪਾ ਚੜੀਏ ਮਰਜ਼ਾ ਚੜੀਏ, ਅਤੇ ਇੰਨੇ ਬੰਦੇ ਸਾਡੇ ਸ਼ਹੀਦ ਹੋਏ ਨੇ ਇਸ ਇਸ ਵਾਸਤੇ। ਅਤੇ ਹੁਣ ਵੀ ਅਸੀਂ ਡਿਮਾਂਡ ਕਰਦੇ ਹਾਂ, ਸ ਇਹ ਅਕਾਲੀ ਦਲ ਦੀ ਅਤੇ ਸਿੱਖਾਂ ਦੀ ਸਟੈਂਡਿੰਗ ਡਿਮਾਂਡ ਹੈ। ਜਿਸ ਦਿਨ ਪੰਜਾਬੀ ਸੂਬਾ ਬਣਿਆ, ਅਨਾਊਂਸ ਹੋਇਆ ਅਤੇ ਇਹਨਾਂ ਨੇ ਟੈਰੀਟਰੀ ਵਗੈਰਾ ਅਨਾਊਂਸ ਕੀਤੀ ਹੈ, ਉਸ ਦਿਨ ਅਸੀਂ ਇੱਥੇ ਡੈਮੋਸਟ੍ਰੇਟ ਕੀਤਾ। ਮੈਂ ਯੂਨੀਵਰਸਿਟੀ 'ਚ ਪੜ੍ਹਦਾ ਸੀ, ਮਾਸਟਰ ਤਾਰਾ ਸਿੰਘ ਆਏ ਸੀਗੇ ਅਤੇ ਅਸੀਂ ਸਾਰੇ ਜਣਿਆਂ ਨੇ ਡੈਮੋਸਟ੍ਰੇਟ ਕੀਤਾ ਕਿ ਜੀ ਆਹ ਜਿਹੜੇ ਸਾਡੇ ਇਲਾਕੇ ਬਾਹਰ ਰਹਿ ਗਏ ਨੇ, ਸਾਨੂੰ ਦਿਓ। ਹੁਣ ਦੇ ਦੇਣ ਸਾਨੂੰ ਇਲਾਕੇ ਉਹ ਆਹ ਕਰਨਾਲ ਵਗੈਰਾ ਅਤੇ ਹਿਸਾਰ ਅਤੇ ਅੰਬਾਲਾ ਅਸੀਂ ਸਾਰੇ ਮੰਗੇ ਸੀਗੇ, ਇਹ ਦੇ ਦੇਣ ਸਾਨੂੰ। ਅਤੇ ਹੁਣ ਜੇ ਇਹਨਾਂ ਦਾ ਇਸ ਨਾਲ ਮਸਲਾ ਹੱਲ ਹੁੰਦਾ, ਲੇਕਿਨ ਪਾਣੀ ਦਾ ਮਸਲਾ ਤਾਂ ਹੱਲ ਹੁੰਦਾ ਜੇ ਪਾਣੀ ਦੇ ਉੱਤੇ Punjab ਦੀ ਸੋਵਰਨਟੀ ਮੰਨੀ ਜਾਵੇ ਔਰ ਜਿਹੜਾ ਪਾਣੀ ਬਾਹਰ ਜਾ ਰਿਹਾ ਦੂਸਰੇ ਦੇਸ਼ਾਂ ਨੂੰ, ਉਹ ਪ੍ਰਦੇਸ਼ਾਂ ਨੂੰ, ਉਸ ਨੂੰ ਖਤਮ ਕੀਤਾ ਜਾਵੇ ਔਰ ਉਹ Punjab ਨੂੰ Punjab ਦੀ ਮਰਜ਼ੀ ਦੇ ਉੱਤੇ ਉਸ ਪਾਣੀ ਨੂੰ ਵਰਤਿਆ ਜਾਵੇ।
ਅ, ਮਨੋਜ ਜੀ, ਜਿਹੜਾ ਇਹ ਅ, Punjab ਤੇ Haryana ਦਾ ਐਸ ਵਾਈ ਐਲ ਤੇ ਲਗਾਤਾਰ ਅ, ਮੁੱਦਾ ਜਿਹੜਾ ਭਖ ਰਿਹਾ ਤੇ ਕੱਲ ਮੀਟਿੰਗ ਵੀ ਹੋਈ ਹੈ, ਅ, Punjab ਤੇ Haryana ਦੇ ਕਈ ਲੀਡਰਸ ਵੱਲੋਂ ਇਹ ਬਿਆਨ ਵੀ ਦਿੱਤੇ ਗਏ ਹੈ ਵੀ Punjab, Haryana, ਹਿਮਾਚਲ ਪਹਿਲਾਂ ਵਾਂਗ ਇਕੱਠੇ ਹੋ ਜਾਣੇ ਚਾਹੀਦੇ ਤਾਂ ਇਹ ਮਸਲਾ ਹੱਲ ਹੋ ਜਾਊਗਾ। ਤੁਹਾਨੂੰ ਕੀ ਲੱਗਦਾ?
ਦੇਖੋ ਜੀ, ਇਹ ਤਾਂ ਉਹ ਗੱਲ ਹੋ ਗਈ ਵੀ ਜਿਹੜੀ ਚੀਜ਼ ਆਪਾਂ ਕਰਨੀ ਨਹੀਂ, ਪ੍ਰੈਕਟੀਕਲ ਹੈ ਨਹੀਂ, ਮਤਲਬ ਕਹਿਣਾ ਕੁਛ ਚਾਹੁੰਦੇ ਆ, ਦਿਲ 'ਚ ਕੁਛ ਹੈ। ਸੈਂਟਰ ਸਾਹਮਣੇ ਖੜਨ ਦੀ ਇਹਨਾਂ ਦੀ ਹੈਸੀਅਤ ਨਹੀਂ ਹੈਗੀ ਲੀਡਰਾਂ ਦੀ। ਬੇਤੁਕੀ ਗੱਲਾਂ ਕਰੀ ਜਾਂਦੇ ਨੇ ਤੇ ਇਹ ਗੱਲਾਂ ਪੋਸੀਬਲ ਨਹੀਂ ਹੈਗੀਆਂ। ਅਸੀਂ ਤਾਂ ਚਾਹੁੰਦੇ ਆ ਫਿਰ ਜਿਹੜਾ ਸੰਤਾਲੀ ਤੋਂ ਪਹਿਲਾਂ Punjab ਸੀ, ਉਹ ਵੀ ਇਕੱਠਾ ਹੋ ਜਾਏ ਸਾਰਾ, ਪਰ ਇਹ ਗੱਲਾਂ ਪ੍ਰੈਕਟੀਕਲ ਕਰਨ। ਆਪਣੀ ਜ਼ਿੰਮੇਵਾਰੀਆਂ ਤੋਂ ਨੱਠ ਰਹੇ ਹੈ, ਜਿਨ੍ਹਾਂ ਦੀ ਜੋ ਜ਼ਿੰਮੇਵਾਰੀ ਬਣਦੀ ਉਹ ਆਪਣੀ ਜ਼ਿੰਮੇਵਾਰੀਆਂ ਤੋਂ ਨੱਠ ਰਹੇ ਹੈ ਤੇ ਜ਼ਿੰਮੇਵਾਰੀਆਂ ਤੋਂ ਨੱਠਣ ਕਰਕੇ ਆਪਣੇ ਇਹ ਬੇਤੁਕੇ ਜਿਹੇ ਬਿਆਨ ਦਿੰਦੇ ਆ।
ਤੇ ਕੀ ਲੱਗਦਾ ਫਿਰ ਹੱਲ ਕਿਸ ਤਰ੍ਹਾਂ ਹੋਣਾ ਚਾਹੀਦਾ ਪਾਣੀਆਂ ਦਾ, ਜਿਹੜਾ Punjab ਦੇ ਪਾਣੀਆਂ ਦਾ ਮਸਲਾ ਬਣਿਆ ਖੜਾ, ਐਸ ਵਾਈ ਐਲ ਦੀ ਕੰਸਟਰਕਸ਼ਨ ਇੱਕ ਅ, ਬੜਾ ਉਹ ਵਿੱਚ ਅੜੀ ਖੜੀ ਹੈ, ਉਦੋਂ ਕੀ ਤੁਹਾਨੂੰ ਕੀ ਲੱਗਦਾ ਇਹਦਾ ਹੱਲ ਕੀ ਨਿਕਲਣਾ ਚਾਹੀਦਾ?
ਹੱਲ ਤਾਂ ਇਹੀ ਹੈ ਜੀ, ਦੇਖੋ ਆਬਵੀਅਸਲੀ Punjab ਦਾ ਹੱਕ ਹੈਗਾ ਤੇ Punjab ਜਿਵੇਂ ਪਹਿਲਾਂ ਚੀਜ਼ਾਂ ਚੱਲਦੀਆਂ ਰਹੀਆਂ ਉਵੇਂ ਹੋਣੀ ਚਾਹੀਦੀਆਂ ਜੀ। ਮਤਲਬ ਗੱਲ ਇਹ ਹੈ ਕਿ ਗੱਲ ਪ੍ਰੈਕਟੀਕਲ ਜਿਹੜੀ ਹੈ ਉਹੀ ਜਾਇਜ਼ ਲੱਗਦੀ ਹੈ ਜੀ, ਬਿਨਾਂ ਪ੍ਰੈਕਟੀਕਲ ਗੱਲਾਂ ਦਾ ਕੋਈ ਹੱਲ ਨਹੀਂ ਹੁੰਦਾ। ਤੁਹਾਨੂੰ ਪਤਾ ਹੈ ਜੀ, Punjab ਦਾ ਹੱਕ ਬਣਦਾ ਨੇ, Punjab ਨੂੰ ਮਿਲਣਾ ਚਾਹੀਦਾ।
ਅ, ਸੁਭਾਸ਼ ਜੀ, ਜਿਹੜਾ ਅ, ਜਿਹੜੇ ਬਿਆਨ ਆ ਰਹੇ ਆ Punjab ਤੇ Haryana ਦੇ ਲੀਡਰਸ ਤੇ ਕਿ Punjab, Haryana, ਹਿਮਾਚਲ ਨੂੰ ਫੇਰ ਤੋਂ ਇਕੱਠੇ ਹੋ ਜਾਣਾ ਚਾਹੀਦਾ ਕਿਉਂਕਿ ਐਸ ਵਾਈ ਐਲ ਨੂੰ ਲੈ ਕੇ ਜਿਹੜਾ ਝਗੜਾ ਚੱਲ ਰਿਹਾ ਉਹ ਸ਼ਾਇਦ ਹੱਲ ਹੋ ਸਕਦਾ, ਤੁਸੀਂ ਕੀ ਮੰਨਦੇ ਹੋ?
ਮੈਂ ਦੇਖਿਆ ਇੱਧਰੋਂ Punjab ਦੇ ਮਿਨਿਸਟਰ ਦਾ ਵੀ ਬਿਆਨ ਦੇਖਿਆ ਤੇ ਕੱਲ ਖੱਟਰ ਸਾਹਿਬ ਦਾ ਵੀ ਬਿਆਨ ਦੇਖਿਆ। ਮੈਨੂੰ ਤਾਂ ਇਹ ਲੱਗਦਾ ਕਿ ਜਦੋਂ ਕੋਈ ਸਰਕਾਰ ਜਾਂ ਸਰਕਾਰਾਂ ਲੋਕਾਂ ਦੇ ਤਕਲੀਫਾਂ ਨੂੰ ਹੱਲ ਕਰਨ ਦੇ ਵਿੱਚ ਨਾਕਾਮਯਾਬ ਹੋ ਜਾਂਦੀ ਹੈ, ਤਾਂ ਫਿਰ ਇਹੋ ਜਿਹੇ ਸ਼ੋਸ਼ੇ ਛੱਡਦੇ ਆ, ਔਰ ਇਹ ਸ਼ੋਸ਼ੇ ਛੱਡਣ ਦਾ ਇੱਕ ਟਾਈਮ ਹੈ, ਕਿਉਂਕਿ ਦੋਨਾਂ ਲੋਕ ਸਭਾ ਦੇ ਇਲੈਕਸ਼ਨ ਸਿਰ ਤੇ ਹੈ ਤੇ ਚਰਚਾ ਇਹ ਵੀ ਹੈ ਵੀ Haryana ਦੇ ਵਿੱਚ ਵਿਧਾਨ ਸਭਾ ਤੇ ਲੋਕ ਸਭਾ ਦਾ ਇਲੈਕਸ਼ਨ ਵੀ ਸ਼ਾਇਦ ਇਕੱਠਾ ਹੀ ਹੋ ਜਾਏ।
ਮੈਂ ਇੱਕ ਸਵਾਲ ਪੁੱਛਦਾ, ਚੰਡੀਗੜ੍ਹ ਦੇ ਏਅਰਪੋਰਟ ਦਾ ਨਾਂ ਰੱਖਣ ਦੇ ਵਿੱਚ, Punjab ਤੇ Haryana ਦਾ ਜੁਆਇੰਟ ਕੈਪੀਟਲ ਹੋਣ ਦੇ ਬਾਅਦ ਚੰਡੀਗੜ੍ਹ ਦਾ ਨਾਂ ਰੱਖਣ ਦੇ ਉੱਤੇ ਇਹਨਾਂ ਨੇ ਪੰਜ ਸਾਲ ਲਗਾਤੇ, ਇਸ ਗੱਲ ਤੇ ਤਾਂ ਸਹਿਮਤੀ ਨਹੀਂ ਬਣਾ ਸਕੇ ਕਿ ਇਹ ਕਰੇਗਾ। ਦੂਜਾ ਸਵਾਲ ਇਹ ਹੈ ਸਭ ਤੋਂ ਵੱਡਾ ਕਿ ਮੈਂ ਕਹਿੰਦਾ ਇਕੱਠੇ ਹੋ ਗਏ, ਕਿ ਇਹਨੂੰ ਮੈਂ ਹਾਈਪੋਥੀਕੇਟਡ ਗੱਲ ਕਰਦਾ, ਉਸ ਸਟੇਟ ਦਾ ਨਾਂ ਕੀ ਹੋਏਗਾ? Punjab ਹੈ ਨਾ ਬੇਸਿਕ, Punjab ਚੋਂ ਟੁੱਟ ਕੇ ਗਿਆ ਸੀ। ਕਿਆ Haryana ਇਸ ਗੱਲ ਨੂੰ ਮੰਨ ਲੇਗਾ ਕਿ ਜਿਹੜੀ ਇਹ ਨਵੀਂ ਸਟੇਟ ਬਣੇਗੀ ਉਹ Punjab ਬਣੇਗੀ? ਕਿਆ ਹਿਮਾਚਲ ਇਸ ਗੱਲ ਦੇ ਉੱਤੇ ਐਗਰੀ ਕਰ ਜਾਏਗਾ? ਕਿਉਂ ਇਹੋ ਜਿਹੀਆਂ ਗੱਲਾਂ ਲੀਡਰ ਕਰਕੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਆ? ਇਹੋ ਜਿਹੀਆਂ ਗੱਲਾਂ ਕਰਕੇ ਇਹਨਾਂ ਨੂੰ ਮੈਂ ਇੱਕ ਚੀਜ਼ ਯਾਦ ਕਰਨਾ ਚਾਹੀਦਾ, ਇਹਨਾਂ ਨੂੰ ਚੁਰਾਸੀ ਨਹੀਂ ਭੁੱਲਣਾ ਚਾਹੀਦਾ। ਇਹੋ ਜਿਹੇ ਬਿਆਨਾਂ ਨੇ ਹੀ ਤਾਂ Punjab Haryana ਦੇ ਵਿੱਚ ਅੱਗ ਲਾਈ ਸੀ। ਕਿੰਨੀਆਂ ਸ਼ਹੀਦੀਆਂ ਹੋ ਗਈਆਂ, ਕਿੰਨੇ ਲੀਡਰਾਂ ਦੀਆਂ ਕੁਰਬਾਨੀਆਂ ਹੋ ਗਈਆਂ, ਕਿੰਨੇ ਮਾਵਾਂ ਦੇ ਪੁੱਤ ਸ਼ਹੀਦ ਹੋ ਗਏ। ਇਹ Punjab ਨੂੰ ਕੀ ਉਸੇ ਪਾਸੇ ਫਿਰ ਦੇਸ਼ ਨੂੰ ਲਿਜਾਣਾ ਚਾਹੁੰਦੇ ਆ? ਇਲੈਕਸ਼ਨ ਦੇ ਮੁੱਦੇ ਹੈ, ਤੁਸੀਂ ਇਹ ਦੱਸੋ ਅਸੀਂ ਕੀਤਾ ਕੀ ਪੰਜ ਸਾਲਾਂ 'ਚ? Punjab ਗੌਰਮੈਂਟ ਦੱਸੇ ਕਿ ਆਮ ਆਦਮੀ ਪਾਰਟੀ ਨੇ ਇਸ Punjab ਦੇ ਵਿੱਚ ਦੋ ਸਾਲ ਦੇ ਵਿੱਚ ਕੀ ਭਲਾ ਕੀਤਾ। ਉੱਥੇ ਤਾਂ ਸਾਰੇ ਫੇਲ ਹੈ। ਹੁਣ ਇਹੋ ਜਿਹੇ ਮੁੱਦੇ ਚੱਕ ਕੇ ਕਿਰਪਾ ਕਰਕੇ ਰਹਿਮ ਕਰੋ, ਮੈਂ ਰਹਿਮ ਸ਼ਬਦ ਕਰਦਾ, ਜਨਤਾ ਤੇ ਰਹਿਮ ਕਰੋ। ਕੋਈ ਐਸੀ ਮੈਨੂੰ ਇੱਕ ਐਗਜ਼ਾਮਪਲ ਦੇ ਦਿਓ, ਆਜ਼ਾਦੀ ਤੋਂ ਬਾਅਦ ਜਿੰਨੀਆਂ ਸਟੇਟਾਂ ਟੁੱਟੀਆਂ, ਕੋਈ ਦੁਬਾਰਾ ਇਕੱਠੀ ਹੋਈ ਹੈ ਅੱਜ ਤੱਕ? ਇੱਕ ਐਗਜ਼ਾਮਪਲ ਹੈ ਹਿੰਦੁਸਤਾਨ ਦੇ ਵਿੱਚ ਕਿਹੜੀ ਸਟੇਟ ਨਹੀਂ ਹੋਈ? ਇੱਕ ਪਾਸੇ ਤਾਂ ਬੀਜੇਪੀ ਯੂਪੀ ਨੂੰ ਤੋੜਨ ਦੀਆਂ ਗੱਲਾਂ ਕਰ ਰਹੀ ਹੈ ਕਿ ਛੋਟੀ ਸਟੇਟ ਕਰਕੇ ਤਿੰਨ ਸਟੇਟਾਂ ਬਣਾਤੀਆਂ ਜਾਣ, ਇੱਧਰ ਤੁਸੀਂ ਇਕੱਠੇ ਕਰਨ ਦੀਆਂ ਗੱਲਾਂ ਕਰਦੇ ਹੋ। ਸਿਰਫ ਸਿਰਫ ਸ਼ੋਸ਼ੇਬਾਜ਼ੀ ਹੈ, ਲੋਕਾਂ ਦਾ ਧਿਆਨ ਭਟਕਾਉਣ ਦੀ ਹੈ। ਇਹ ਦੋਹੇ ਸਰਕਾਰਾਂ Punjab ਤੇ Haryana ਬੁਰੀ ਤਰ੍ਹਾਂ ਫੇਲ ਹੋ ਚੁੱਕੀਆਂ। ਬਸ ਇਹਨਾਂ ਨੂੰ ਇਹ ਹੈ ਕਿ ਹੁਣ ਇਲੈਕਸ਼ਨ ਦੇ ਕੋਈ ਇਹੋ ਜਿਹੇ ਮੁੱਦੇ ਦੇ ਦਿਓ ਜਿਨ੍ਹਾਂ 'ਚ ਲੋਕਾਂ ਦੀ ਇਹ ਭਾਵ ਜੀ ਬਹੁਤ ਵਧੀਆ ਗੱਲ ਦੇਖ, ਸੁਣਨ ਨੂੰ ਬਹੁਤ ਵਧੀਆ ਗੱਲ ਲੱਗਦੀ ਹੈ, ਸੁਣਨ ਨੂੰ ਤਾਂ ਬਹੁਤ ਵਧੀਆ ਲੱਗਦੀ ਹੈ, ਪਰ ਜਿਹੜੀ ਚੀਜ਼ ਹੋਣੀ ਨਹੀਂ, ਜਿਹੜੀ ਹੋ ਨਹੀਂ ਸਕਦੀ, ਜਿਹਦੇ ਔਰ ਜਿਹਦੇ ਤੋੜਨ 'ਚ ਤੁਸੀਂ ਖੁਦ ਜ਼ਿੰਮੇਵਾਰ ਹੋ, ਅੱਜ ਤੁਸੀਂ ਇਹੋ ਜਿਹੀਆਂ ਗੱਲਾਂ ਕਿਉਂ ਕਰਦੇ ਹੋ?
ਸੂਦ ਸਾਹਿਬ, ਜਿਹੜਾ ਅੱਜ ਕੱਲ੍ਹ ਜਿਹੜੇ ਬਿਆਨ ਆ ਰਹੇ ਨੇ Punjab ਤੇ Haryana ਦੇ ਲੀਡਰਸ ਵੱਲੋਂ ਕਿ ਮਹਾ Punjab ਬਣਾਉਣ ਦੀ ਚਰਚਾ ਫਿਰ ਚੱਲੀ ਹੈ, Punjab, Haryana, ਹਿਮਾਚਲ, ਚੰਡੀਗੜ੍ਹ ਸੰਯੁਕਤ ਹੋਣ ਦੀ ਗੱਲ ਚੱਲ ਰਹੀ, ਇਕੱਠੇ ਹੋ ਜਾਣਾ ਚਾਹੀਦਾ, ਤਾਂ ਤੁਹਾਡਾ ਇਸ ਤੇ ਕੀ ਕਹਿਣਾ ਜੀ?
ਮੇਰਾ ਸਭ ਨਾਲੋਂ ਪਹਿਲਾਂ ਤਾਂ ਇਸ ਵਿਸ਼ੇ ਦੇ ਉੱਤੇ ਕਿ ਸਾਰਾ ਦੇਸ਼ ਚਾਹੇ ਅਲੱਗ-ਅਲੱਗ ਸੂਬਿਆਂ ਦੇ ਵਿੱਚ ਵੰਡਿਆ ਹੋਇਆ, ਲੇਕਿਨ ਦੇਸ਼ ਨੂੰ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਜਿਹੜੀਆਂ ਇੱਕ ਸੂਤਰ ਦੇ ਵਿੱਚ ਪਰੋਂਦੀਆਂ ਨੇ। ਆਪਸ ਦੇ ਵਿੱਚ ਤੁਹਾਡੇ ਖੇਤਰਫਲ ਦੇ ਹਿਸਾਬ ਨਾਲ ਜ਼ਰੂਰ ਅਲੱਗ-ਅਲੱਗ ਸੂਬੇ ਨੇ, ਕਿਉਂਕਿ ਸੂਬਿਆਂ ਦਾ ਜਿਹੜਾ ਜਿਹੜੀ ਰਾਜਨੀਤਿਕ ਵੰਡ ਹੈਗੀ ਹੈ, ਪੋਲੀਟੀਕਲ ਡਿਵੀਜ਼ਨ ਹੈਗੀ ਆ, ਉਹ ਪ੍ਰਸ਼ਾਸਨ ਦਾ ਵਿਕੇਂਦਰੀਕਰਨ ਹੋਵੇ, ਡੀਸੈਂਟਰਲਾਈਜ਼ ਹੋਵੇ, ਉਸ ਕਰਕੇ ਕੀਤਾ ਜਾਂਦਾ। ਔਰ ਅਸੀਂ ਦੇਖਿਆ ਕਿ ਜਿੰਨੇ ਛੋਟੇ ਸੂਬੇ ਨੇ ਉਹਨਾਂ ਦੀ ਉਹ ਉਹਨੇ ਉਨੀ ਜ਼ਿਆਦਾ ਤਰੱਕੀ ਉਹਨਾਂ ਸੂਬਿਆਂ ਦੀ ਹੋਈ ਹੈ। ਰਹੀ ਗੱਲ ਹੁਣ ਇਹਦੇ, ਇਹ ਮੈਨੂੰ ਲੱਗਦਾ ਕਿ ਇਹ ਬੜਾ ਹਾਈਪੋਥੈਟੀਕਲ ਔਰ ਫਸਟ ਟਾਈਮ ਐਸਾ ਕੋਈ ਇਸ਼ੂ ਰੇਸ ਹੋਇਆ ਹੈ। ਹਲੇ ਇਹਦੇ ਉੱਤੇ ਵੱਖ-ਵੱਖ ਪਾਰਟੀਆਂ ਦਾ ਕੀ ਸਟੈਂਡ ਹੈ, ਇਹਦੇ ਬਾਰੇ ਕੋਈ ਕਲੈਰਿਟੀ ਨਹੀਂ ਆਈ। ਲੇਕਿਨ ਚੰਡੀਗੜ੍ਹ ਦਾ ਇੱਕ ਰੈਜ਼ੀਡੈਂਟ ਹੋਣ ਦੇ ਨਾਤੇ ਮੈਨੂੰ ਇਹ ਲੱਗਦਾ ਕਿ ਚੰਡੀਗੜ੍ਹ Punjab ਔਰ Haryana ਦੀ ਰਾਜਧਾਨੀ ਹੈ, ਲੇਕਿਨ ਚੰਡੀਗੜ੍ਹ ਦੇ ਆਪਣੇ ਇੱਕ ਚੰਡੀਗੜ੍ਹ ਦੇਸ਼ ਦਾ ਸਭ ਨਾਲੋਂ ਪਹਿਲਾ ਜਿਹੜਾ ਹੈਗਾ ਉਹ ਪਲੈਨਡ ਸਿਟੀ ਹੈ। ਔਰ ਅੱਜ ਜਿਹੜਾ ਹੈਗਾ ਹਿੰਦੁਸਤਾਨ ਦੇ ਅੱਛੇ ਸ਼ਹਿਰਾਂ 'ਚ ਨਹੀਂ, ਦੁਨੀਆ ਦੇ ਅੱਛੇ ਸ਼ਹਿਰਾਂ ਦੇ ਵਿੱਚ ਇਹ ਇਹਦੀ ਜਿਹੜੀ ਹੈਗੀ ਹੈ ਉਹ ਗਿਣਤੀ ਹੁੰਦੀ ਹੈ। ਔਰ ਮੈਨੂੰ ਲੱਗਦਾ ਕਿ ਜੇ ਇਸ ਸੋਚ ਨੂੰ ਵੀ ਅੱਗੇ ਵਧਾਇਆ ਜਾਂਦਾ ਹੈ ਕਿ ਪੂਰਾ ਸੰਯੁਕਤ Punjab ਦੀ ਗੱਲ ਕੀਤੀ ਜਾਂਦੀ, ਲੇਕਿਨ ਚੰਡੀਗੜ੍ਹ ਦੇ ਹੱਕਾਂ ਦਾ ਧਿਆਨ ਰੱਖਿਆ ਜਾਣਾ ਬਹੁਤ ਜ਼ਰੂਰੀ ਹੈ ਔਰ ਚੰਡੀਗੜ੍ਹ ਦੀ ਹੋਂਦ ਜਿਹੜੀ ਹੈ ਬਰਕਰਾਰ ਰਹਿਣੀ ਚਾਹੀਦੀ। ਪਾਣੀ ਦਾ ਮੁੱਦੇ ਦੇ ਉੱਤੇ Punjab Haryana ਦੀ ਜਿਹੜੀ ਲੜਾਈ ਚੱਲ ਰਹੀ ਹੈ, ਉਹਦੇ ਤੋਂ ਚੰਡੀਗੜ੍ਹ ਦੇ ਲੋਕਾਂ ਨੂੰ ਸਬਕ ਲੈਣਾ, ਚੰਡੀਗੜ੍ਹ ਤੋਂ Haryana Punjab ਨੂੰ ਸਬਕ ਲੈਣਾ ਚਾਹੀਦਾ। ਉਨੱਤੀ ਤੁਹਾਡੇ ਚੰਡੀਗੜ੍ਹ, Punjab ਔਰ Haryana ਦੇ ਵਿੱਚ ਇੱਕ ਟਰਾਈ ਪਾਰਟੀ ਐਗਰੀਮੈਂਟ ਹੈ, ਜਿਹਦੇ ਤਹਿਤ ਕਜੌਲੀ ਵਾਟਰ ਵਰਕਸ ਤੋਂ ਜਿਹੜਾ ਹੈਗਾ ਅੱਠ ਫੇਸ ਦਾ ਪਾਣੀ ਚੰਡੀਗੜ੍ਹ ਦੇ ਲਈ, ਮੋਹਾਲੀ ਦੇ ਲਈ, ਪੰਚਕੂਲਾ ਔਰ ਚੰਡੀ ਮੰਦਰ ਲਈ ਆਉਣਾ ਸੀ। ਚਾਰ ਫੇਸ ਦਾ ਪਾਣੀ ਆ ਚੁੱਕਾ ਸੀ ਔਰ ਪੰਜ ਛੇ ਫੇਸ ਦਾ ਜਦੋਂ ਦੋ ਹਜ਼ਾਰ ਸੋਲਾਂ ਦੇ ਵਿੱਚ ਮੈਨੂੰ ਮੇਅਰ ਦੀ ਜ਼ਿੰਮੇਵਾਰੀ ਮਿਲੀ, ਉਸ ਟਾਈਮ ਅਸੀਂ Haryana ਦੇ ਸੀ ਐਮ ਤੋਂ ਵੀ ਐਨ ਓ ਸੀ ਲੈ ਕੇ ਆਏ, Punjab ਦੇ ਸੀ ਐਮ ਸਾਹਿਬ ਤੋਂ ਵੀ ਐਨ ਓ ਸੀ ਲੈ ਕੇ ਆਏ ਔਰ ਉਨੱਤੀ ਐਮ ਜਿਹੜੀ ਪਾਣੀ ਪੰਚਕੂਲਾ, ਚੰਡੀ ਮੰਦਰ, ਮੋਹਾਲੀ ਔਰ ਸ਼ਹਿਰ ਨੂੰ, ਚੰਡੀਗੜ੍ਹ ਨੂੰ ਵੀ ਮਿਲਿਆ। ਔਰ ਉਹ ਬੜੇ ਤਰੀਕੇ ਦੇ ਨਾਲ ਅਸੀਂ ਜਿਹੜਾ ਹੈਗਾ ਉਹ ਚਾਲੀ ਐਮ ਜੇ ਡੀ ਪਾਣੀ ਉਸ ਵਕਤ ਲਿਆਂਦਾ ਸੀ ਔਰ ਸੱਤ ਅੱਠ ਫੇਸ ਦਾ ਮਾਮਲਾ ਹਾਲੇ ਹੋਰ ਪੈਂਡਿੰਗ ਹੈ। ਮੈਨੂੰ ਲੱਗਦਾ ਕਿ ਆਪਸ ਦੇ ਵਿੱਚ ਬੈਠ ਕੇ ਪਾਣੀ ਦੀ ਵੰਡ ਕਰਕੇ ਜੇ ਹੈ ਤਾਂ ਪਾਣੀ ਦੀ ਵੰਡ ਦੋਨਾਂ ਪ੍ਰਦੇਸ਼ਾਂ ਦੀ ਜਨਤਾ ਨੂੰ ਧਿਆਨ ਤੇ ਰੱਖ ਰਹੇ ਸਾਰੇ ਹਿੰਦੁਸਤਾਨੀ ਨੇ, ਇਸ ਤਰੀਕੇ ਦੇ ਨਾਲ ਐਮੀਕੇਬਲੀ ਸੋਲਵ ਹੋਣੀ ਚਾਹੀਦੀ ਹੈ। ਔਰ ਜਿਹੜਾ ਸੰਯੁਕਤ Punjab ਦੀ ਗੱਲ ਆਈ ਹੈ, ਮੈਨੂੰ ਲੱਗਦਾ ਕਿ ਹਲੇ ਇਨੀਸ਼ੀਅਲ ਇਹ ਥਾਟ ਹੈ, ਇਹਦੇ ਬਾਰੇ ਦੇ ਉੱਤੇ ਜੇ ਅੱਗੇ ਕੀ ਕੀ ਵਿਚਾਰ ਆਉਂਦੇ ਨੇ। ਔਰ ਮੈਂ ਤਾਂ ਔਰ ਮੈਂ ਵੀ ਔਰ ਸ਼ਾਇਦ ਬਹੁਤ ਸਾਰੇ ਲੋਕ ਵੀ ਇਸ ਚੀਜ਼ ਦੇ ਹਮਾਇਤੀ ਨੇ ਕਿ ਜਿਹੜੇ ਛੋਟੇ ਸੂਬੇ ਨੇ ਉਹ ਜ਼ਿਆਦਾ ਤਰੱਕੀ ਪਸੰਦ ਹੁੰਦੇ ਨੇ, ਉਹਨਾਂ ਦੀ ਜ਼ਿਆਦਾ ਤਰੱਕੀ, ਜਿੰਨੀ ਡੀਸੈਂਟਰਲਾਈਜੇਸ਼ਨ ਹੁੰਦੀ ਹੈ ਉਨੀ ਜ਼ਿਆਦਾ ਤਰੱਕੀ ਹੁੰਦੀ ਹੈ।